ਅੱਜ ਅਸੀਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੋਟਲਾ ਬਜਵਾੜਾ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ 'ਚ ਵਿਜ਼ਿਟ ਕੀਤਾ, ਕਿਉਂਕਿ ਫੂਡ ਕਮਿਸ਼ਨ ਦਾ ਜਿਹੜਾ ਕੰਮ ਹੈ, ਉਹ ਸਮੇਂ-ਸਮੇਂ ਸਿਰ ਚੈਕਿੰਗ ਕਰਨਾ ਹੈ। ਸੋ ਅੱਜ ਇਸ ਸਕੂਲ ਦੇ ਵਿੱਚ ਅਸੀਂ ਚੈਕਿੰਗ ਲਈ ਆਏ, ਮਿਡ ਡੇ ਮੀਲ ਦੇਖਿਆ, ਅੰਦਰ ਕਿਚਨ ਦੇਖੀ ਇਹਨਾਂ ਦੀ ਅਤੇ ਕਿਸ ਤਰ੍ਹਾਂ ਦਾ ਇਹਨਾਂ ਨੇ ਬਣਾਉਣਾ ਹੈ, ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਂਦਾ ਜਾਂ ਨਹੀਂ। ਸੋ ਉਹ ਸਾਰੀਆਂ ਚੀਜ਼ਾਂ ਅਸੀਂ ਦੇਖ ਕੇ ਤੋ ਸਕੂਲ ਦਾ ਬੜਾ ਚੰਗਾ ਲੱਗਿਆ ਮੈਨੂੰ। ਬਹੁਤ ਅੱਛਾ ਇਹਨਾਂ ਨੇ ਖਾਣਾ ਤਿਆਰ ਕੀਤਾ, ਬੱਚੇ ਵੀ ਖੁਸ਼ ਨੇ। ਔਰ ਜਿਹੜਾ ਅੱਜ ਦਾ ਮੈਨਿਊ ਹੈ, ਕਿਉਂਕਿ ਮੈਨਿਊ ਵੀ ਡਿਸਾਈਡ ਹੋ ਕੇ ਆਉਂਦਾ ਗੌਰਮੈਂਟ ਵੱਲੋਂ, ਉਸ ਮੈਨਿਊ ਦੇ ਤਹਿਤ ਇਹਨਾਂ ਨੇ ਖਾਣਾ ਬਣਾਇਆ ਹੋਇਆ ਔਰ ਬਹੁਤ ਸਾਫ਼ ਸਫਾਈ ਵਾਲਾ ਲੱਗਿਆ। ਸੋ ਲੇਕਿਨ ਅਸੀਂ ਸਾਡਾ ਜਿਹੜਾ ਇੱਕ ਅਗਲਾ ਪ੍ਰੋਜੈਕਟ ਹੈਗਾ, ਉਹ ਅਸੀਂ ਚਾਹੁੰਦੇ ਹਾਂਗੇ ਕਿ ਕਿਚਨ ਗਾਰਡਨ ਸਕੂਲਾਂ 'ਚ ਤਿਆਰ ਹੋਣ, ਕਿਉਂਕਿ ਸਾਡਾ ਫਰਜ਼ ਜਿੱਥੇ ਢਿੱਡ ਭਰਨਾ ਹੈ, ਉੱਥੇ ਸਾਨੂੰ ਇੱਕ ਪੌਸ਼ਟਿਕ ਭੋਜਨ ਦੇਣਾ ਵੀ ਸਾਡੀ ਜ਼ਿੰਮੇਵਾਰੀ ਹੈ। ਸੋ ਨਿਊਟ੍ਰੀਸ਼ਨ ਵੈਲਿਊ 'ਤੇ ਬਹੁਤ ਧਿਆਨ ਰੱਖਣ ਦੀ ਲੋੜ ਹੈ ਕਿ ਕਿੱਥੋਂ ਸਾਡੇ ਨਿਊਟਰੀਐਂਟਸ ਪੂਰੇ ਹੁੰਦੇ ਨੇ। ਸੋ ਉਹਦੇ ਲਈ ਅੱਜ ਮੈਡਮ ਡੀ ਓ ਵੀ ਇੱਥੇ ਹਾਜ਼ਰ ਨੇ, ਉਹਨਾਂ ਨਾਲ ਗੱਲ ਹੋਈ ਕਿ ਕਿਚਨ ਗਾਰਡਨ ਇੱਥੇ ਤਿਆਰ ਹੋਊਗਾ, ਬੇਸ਼ੱਕ ਧਰਤੀ ਮੁਤਾਬਕ ਹੈ, ਚਾਹੇ ਛੋਟਾ ਹੋ ਜਾਏ, ਅਤੇ ਤਾਂ ਕਿ ਬੱਚਿਆਂ ਨੂੰ ਚਾਹੇ ਪੁਦੀਨੇ ਦੀ ਚਟਣੀ ਜਾਂ ਇੱਦਾਂ ਦੀਆਂ ਛੋਟੀ ਚੀਜ਼ ਤਾਂ ਹੋ ਹੀ ਸਕਦੀ ਹੈ। ਉਹ ਸਾਰੀਆਂ ਚੀਜ਼ਾਂ 'ਤੇ ਬੜੀ ਸੋਹਣੀ ਚਰਚਾ ਹੋਈ ਹੈ ਅਤੇ ਬੜਾ ਵਧੀਆ ਲੱਗਿਆ। ਸੋ ਅਸੀਂ ਕਮਿਸ਼ਨ ਵੱਲੋਂ ਸਮੇਂ-ਸਮੇਂ ਸਿਰ ਇਹਨਾਂ ਨੂੰ ਸੂਚਨਾ ਭੇਜਦੇ ਹਾਂ ਜਾਂ ਜੋ ਸਾਡੇ ਮੀਟਿੰਗ ਹੁੰਦੀ ਹੈ, ਉਹਦੀਆਂ ਜਿਹੜੀਆਂ ਵੀ ਅਸੀਂ ਹਦਾਇਤਾਂ ਭੇਜੀਆਂ ਜਾਂਦੀਆਂ ਨੇ, ਉਹ ਲਾਗੂ ਹੋ ਜਾਂਦੀਆਂ ਨੇ। ਸੋ ਅੱਜ ਦੀ ਵਿਜ਼ਿਟ ਇੱਥੇ ਜਿਹੜੀ ਸੀਗੀ ਕੋਟਲਾ ਬਜਵਾੜਾ 'ਚ ਬੜੀ ਵਧੀਆ ਰਹੀ। ਸੋ ਤੁਹਾਡਾ ਧੰਨਵਾਦ। ਅੱਜ ਅਸੀਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੋਟਲਾ ਬਜਵਾੜਾ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ 'ਚ ਵਿਜ਼ਿਟ ਕੀਤਾ, ਕਿਉਂਕਿ ਫੂਡ ਕਮਿਸ਼ਨ ਦਾ ਜਿਹੜਾ ਕੰਮ ਹੈ, ਉਹ ਸਮੇਂ-ਸਮੇਂ ਸਿਰ ਚੈਕਿੰਗ ਕਰਨਾ ਹੈ। ਸੋ ਅੱਜ ਇਸ ਸਕੂਲ ਦੇ ਵਿੱਚ ਅਸੀਂ ਚੈਕਿੰਗ ਲਈ ਆਏ, ਮਿਡ ਡੇ ਮੀਲ ਦੇਖਿਆ, ਅੰਦਰ ਕਿਚਨ ਦੇਖੀ ਇਹਨਾਂ ਦੀ ਤੇ ਕਿਸ ਤਰ੍ਹਾਂ ਦਾ ਇਹਨਾਂ ਨੇ ਬਣਾਉਣਾ ਹੈ, ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਂਦਾ ਜਾਂ ਨਹੀਂ। ਸੋ ਉਹ ਸਾਰੀਆਂ ਚੀਜ਼ਾਂ ਅਸੀਂ ਦੇਖ ਕੇ ਤੋ ਸਕੂਲ ਦਾ ਬੜਾ ਚੰਗਾ ਲੱਗਿਆ ਮੈਨੂੰ। ਬਹੁਤ ਅੱਛਾ ਇਹਨਾਂ ਨੇ ਖਾਣਾ ਤਿਆਰ ਕੀਤਾ, ਬੱਚੇ ਵੀ ਖੁਸ਼ ਨੇ। ਔਰ ਜਿਹੜਾ ਅੱਜ ਦਾ ਮੈਨਿਊ ਹੈ, ਕਿਉਂਕਿ ਮੈਨਿਊ ਵੀ ਡਿਸਾਈਡ ਹੋ ਕੇ ਆਉਂਦਾ ਗੌਰਮੈਂਟ ਵੱਲੋਂ, ਉਸ ਮੈਨਿਊ ਦੇ ਤਹਿਤ ਇਹਨਾਂ ਨੇ ਖਾਣਾ ਬਣਾਇਆ ਹੋਇਆ ਔਰ ਬਹੁਤ ਸਾਫ਼ ਸਫਾਈ ਵਾਲਾ ਲੱਗਿਆ। ਸੋ ਲੇਕਿਨ ਅਸੀਂ ਸਾਡਾ ਜਿਹੜਾ ਇੱਕ ਅਗਲਾ ਪ੍ਰੋਜੈਕਟ ਹੈਗਾ, ਉਹ ਅਸੀਂ ਚਾਹੁੰਦੇ ਹਾਂਗੇ ਕਿ ਕਿਚਨ ਗਾਰਡਨ ਸਕੂਲਾਂ 'ਚ ਤਿਆਰ ਹੋਣ, ਕਿਉਂਕਿ ਸਾਡਾ ਫਰਜ਼ ਜਿੱਥੇ ਢਿੱਡ ਭਰਨਾ ਹੈ, ਉੱਥੇ ਸਾਨੂੰ ਇੱਕ ਪੌਸ਼ਟਿਕ ਭੋਜਨ ਦੇਣਾ ਵੀ ਸਾਡੀ ਜ਼ਿੰਮੇਵਾਰੀ ਹੈ। ਸੋ ਨਿਊਟ੍ਰੀਸ਼ਨ ਵੈਲਿਊ 'ਤੇ ਬਹੁਤ ਧਿਆਨ ਰੱਖਣ ਦੀ ਲੋੜ ਹੈ ਕਿ ਕਿੱਥੋਂ ਸਾਡੇ ਨਿਊਟਰੀਐਂਟਸ ਪੂਰੇ ਹੁੰਦੇ ਨੇ। ਸੋ ਉਹਦੇ ਲਈ ਅੱਜ ਮੈਡਮ ਡੀ ਓ ਵੀ ਇੱਥੇ ਹਾਜ਼ਰ ਨੇ, ਉਹਨਾਂ ਨਾਲ ਗੱਲ ਹੋਈ ਕਿ ਕਿਚਨ ਗਾਰਡਨ ਇੱਥੇ ਤਿਆਰ ਹੋਊਗਾ, ਬੇਸ਼ੱਕ ਧਰਤੀ ਮੁਤਾਬਕ ਹੈ, ਚਾਹੇ ਛੋਟਾ ਹੋ ਜਾਏ, ਅਤੇ ਤਾਂ ਕਿ ਬੱਚਿਆਂ ਨੂੰ ਚਾਹੇ ਪੁਦੀਨੇ ਦੀ ਚਟਣੀ ਜਾਂ ਇੱਦਾਂ ਦੀਆਂ ਛੋਟੀ ਚੀਜ਼ ਤਾਂ ਹੋ ਹੀ ਸਕਦੀ ਹੈ। ਉਹ ਸਾਰੀਆਂ ਚੀਜ਼ਾਂ 'ਤੇ ਬੜੀ ਸੋਹਣੀ ਚਰਚਾ ਹੋਈ ਹੈ ਅਤੇ ਬੜਾ ਵਧੀਆ ਲੱਗਿਆ। ਸੋ ਅਸੀਂ ਕਮਿਸ਼ਨ ਵੱਲੋਂ ਸਮੇਂ-ਸਮੇਂ ਸਿਰ ਇਹਨਾਂ ਨੂੰ ਸੂਚਨਾ ਭੇਜਦੇ ਹਾਂ ਜਾਂ ਜੋ ਸਾਡੇ ਮੀਟਿੰਗ ਹੁੰਦੀ ਹੈ, ਉਹਦੀਆਂ ਜਿਹੜੀਆਂ ਵੀ ਅਸੀਂ ਹਦਾਇਤਾਂ ਭੇਜੀਆਂ ਜਾਂਦੀਆਂ ਨੇ, ਉਹ ਲਾਗੂ ਹੋ ਜਾਂਦੀਆਂ ਨੇ। ਸੋ ਅੱਜ ਦੀ ਵਿਜ਼ਿਟ ਇੱਥੇ ਜਿਹੜੀ ਸੀਗੀ ਕੋਟਲਾ ਬਜਵਾੜਾ 'ਚ ਬੜੀ ਵਧੀਆ ਰਹੀ। ਸੋ ਤੁਹਾਡਾ ਧੰਨਵਾਦ। ਅੱਜ ਅਸੀਂ ਸਰਕਾਰੀ senior secondary school Kotla Bajwara, district Fatehgarh Sahib 'ਚ ਵਿਜ਼ਿਟ ਕੀਤਾ, ਕਿਉਂਕਿ ਫੂਡ ਕਮਿਸ਼ਨ ਦਾ ਜਿਹੜਾ ਕੰਮ ਹੈ ਉਹ ਸਮੇਂ-ਸਮੇਂ ਸਿਰ ਚੈਕਿੰਗ ਕਰਨਾ ਹੈ। ਸੋ ਅੱਜ ਇਸ ਸਕੂਲ ਦੇ ਵਿੱਚ ਅਸੀਂ ਚੈਕਿੰਗ ਲਈ ਆਏ, ਮਿਡ ਡੇ ਮੀਲ ਦੇਖਿਆ, ਅੰਦਰ ਕਿਚਨ ਦੇਖੀ ਇਹਨਾਂ ਦੀ ਅਤੇ ਕਿਸ ਤਰ੍ਹਾਂ ਦਾ ਇਹਨਾਂ ਨੇ ਬਣਾਉਣਾ ਹੈ, ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਂਦਾ ਜਾਂ ਨਹੀਂ। ਸੋ ਉਹ ਸਾਰੀਆਂ ਚੀਜ਼ਾਂ ਅਸੀਂ ਦੇਖ ਕੇ ਤੋ ਸਕੂਲ ਦਾ ਬੜਾ ਚੰਗਾ ਲੱਗਿਆ ਮੈਨੂੰ। ਬਹੁਤ ਅੱਛਾ ਇਹਨਾਂ ਨੇ ਖਾਣਾ ਤਿਆਰ ਕੀਤਾ, ਬੱਚੇ ਵੀ ਖੁਸ਼ ਨੇ। ਔਰ ਜਿਹੜਾ ਅੱਜ ਦਾ ਮੈਨਿਊ ਹੈ, ਕਿਉਂਕਿ ਮੈਨਿਊ ਵੀ ਡਿਸਾਈਡ ਹੋ ਕੇ ਆਉਂਦਾ ਗੌਰਮੈਂਟ ਵੱਲੋਂ, ਉਸ ਮੈਨਿਊ ਦੇ ਤਹਿਤ ਇਹਨਾਂ ਨੇ ਖਾਣਾ ਬਣਾਇਆ ਹੋਇਆ ਔਰ ਬਹੁਤ ਸਾਫ਼ ਸਫਾਈ ਵਾਲਾ ਲੱਗਿਆ। ਸੋ ਲੇਕਿਨ ਅਸੀਂ ਸਾਡਾ ਜਿਹੜਾ ਇੱਕ ਅਗਲਾ ਪ੍ਰੋਜੈਕਟ ਹੈਗਾ, ਉਹ ਅਸੀਂ ਚਾਹੁੰਦੇ ਹਾਂਗੇ ਕਿ ਕਿਚਨ ਗਾਰਡਨ ਸਕੂਲਾਂ 'ਚ ਤਿਆਰ ਹੋਣ, ਕਿਉਂਕਿ ਸਾਡਾ ਫਰਜ਼ ਜਿੱਥੇ ਢਿੱਡ ਭਰਨਾ ਹੈ, ਉੱਥੇ ਸਾਨੂੰ ਇੱਕ ਪੌਸ਼ਟਿਕ ਭੋਜਨ ਦੇਣਾ ਵੀ ਸਾਡੀ ਜ਼ਿੰਮੇਵਾਰੀ ਹੈ। ਸੋ ਨਿਊਟ੍ਰੀਸ਼ਨ ਵੈਲਿਊ 'ਤੇ ਬਹੁਤ ਧਿਆਨ ਰੱਖਣ ਦੀ ਲੋੜ ਹੈ ਕਿ ਕਿੱਥੋਂ ਸਾਡੇ ਨਿਊਟਰੀਐਂਟਸ ਪੂਰੇ ਹੁੰਦੇ ਨੇ। ਸੋ ਉਹਦੇ ਲਈ ਅੱਜ ਮੈਡਮ ਡੀ ਓ ਵੀ ਇੱਥੇ ਹਾਜ਼ਰ ਨੇ, ਉਹਨਾਂ ਨਾਲ ਗੱਲ ਹੋਈ ਕਿ ਕਿਚਨ ਗਾਰਡਨ ਇੱਥੇ ਤਿਆਰ ਹੋਊਗਾ, ਬੇਸ਼ੱਕ ਧਰਤੀ ਮੁਤਾਬਕ ਹੈ, ਚਾਹੇ ਛੋਟਾ ਹੋ ਜਾਏ, ਤੇ ਤਾਂ ਕਿ ਬੱਚਿਆਂ ਨੂੰ ਚਾਹੇ ਪੁਦੀਨੇ ਦੀ ਚਟਣੀ ਜਾਂ ਇੱਦਾਂ ਦੀਆਂ ਛੋਟੀ ਚੀਜ਼ ਤਾਂ ਹੋ ਹੀ ਸਕਦੀ ਹੈ, ਉਹ ਸਾਰੀਆਂ ਚੀਜ਼ਾਂ 'ਤੇ ਬੜੀ ਸੋਹਣੀ ਚਰਚਾ ਹੋਈ ਹੈ ਅਤੇ ਬੜਾ ਵਧੀਆ ਲੱਗਿਆ। ਸੋ ਅਸੀਂ ਕਮਿਸ਼ਨ ਵੱਲੋਂ ਸਮੇਂ-ਸਮੇਂ ਸਿਰ ਇਹਨਾਂ ਨੂੰ ਸੂਚਨਾ ਭੇਜਦੇ ਹਾਂ ਜਾਂ ਜੋ ਸਾਡੇ ਮੀਟਿੰਗ ਹੁੰਦੀ ਹੈ, ਉਹਦੀਆਂ ਜਿਹੜੀਆਂ ਵੀ ਅਸੀਂ ਹਦਾਇਤਾਂ ਭੇਜੀਆਂ ਜਾਂਦੀਆਂ ਨੇ, ਉਹ ਲਾਗੂ ਹੋ ਜਾਂਦੀਆਂ ਨੇ। ਸੋ ਅੱਜ ਦੀ ਵਿਜ਼ਿਟ ਇੱਥੇ ਜਿਹੜੀ ਸੀਗੀ ਕੋਟਲਾ ਬਜਵਾੜਾ 'ਚ ਬੜੀ ਵਧੀਆ ਰਹੀ। ਸੋ ਤੁਹਾਡਾ ਧੰਨਵਾਦ। ਅੱਜ ਅਸੀਂ ਸਰਕਾਰੀ senior secondary school Kotla Bajwara, district Fatehgarh Sahib 'ਚ ਵਿਜ਼ਿਟ ਕੀਤਾ, ਕਿਉਂਕਿ ਫੂਡ ਕਮਿਸ਼ਨ ਦਾ ਜਿਹੜਾ ਕੰਮ ਹੈ ਉਹ ਸਮੇਂ-ਸਮੇਂ ਸਿਰ ਚੈਕਿੰਗ ਕਰਨਾ ਹੈ। ਸੋ ਅੱਜ ਇਸ ਸਕੂਲ ਦੇ ਵਿੱਚ ਅਸੀਂ ਚੈਕਿੰਗ ਲਈ ਆਏ, ਮਿਡ ਡੇ ਮੀਲ ਦੇਖਿਆ, ਅੰਦਰ ਕਿਚਨ ਦੇਖੀ ਇਹਨਾਂ ਦੀ ਅਤੇ ਕਿਸ ਤਰ੍ਹਾਂ ਦਾ ਇਹਨਾਂ ਨੇ ਬਣਾਉਣਾ ਹੈ, ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਂਦਾ ਜਾਂ ਨਹੀਂ। ਸੋ ਉਹ ਸਾਰੀਆਂ ਚੀਜ਼ਾਂ ਅਸੀਂ ਦੇਖ ਕੇ ਤੋ ਸਕੂਲ ਦਾ ਬੜਾ ਚੰਗਾ ਲੱਗਿਆ ਮੈਨੂੰ, ਬਹੁਤ ਅੱਛਾ ਇਹਨਾਂ ਨੇ ਖਾਣਾ ਤਿਆਰ ਕੀਤਾ, ਬੱਚੇ ਵੀ ਖੁਸ਼ ਨੇ। ਔਰ ਜਿਹੜਾ ਅੱਜ ਦਾ ਮੈਨਿਊ ਹੈ, ਕਿਉਂਕਿ ਮੈਨਿਊ ਵੀ ਡਿਸਾਈਡ ਹੋ ਕੇ ਆਉਂਦਾ ਗੌਰਮੈਂਟ ਵੱਲੋਂ, ਉਸ ਮੈਨਿਊ ਦੇ ਤਹਿਤ ਇਹਨਾਂ ਨੇ ਖਾਣਾ ਬਣਾਇਆ ਹੋਇਆ ਔਰ ਬਹੁਤ ਸਾਫ਼ ਸਫਾਈ ਵਾਲਾ ਲੱਗਿਆ। ਸੋ ਲੇਕਿਨ ਅਸੀਂ ਸਾਡਾ ਜਿਹੜਾ ਇੱਕ ਅਗਲਾ ਪ੍ਰੋਜੈਕਟ ਹੈਗਾ, ਉਹ ਅਸੀਂ ਚਾਹੁੰਦੇ ਹਾਂਗੇ ਕਿ ਕਿਚਨ ਗਾਰਡਨ ਸਕੂਲਾਂ 'ਚ ਤਿਆਰ ਹੋਣ, ਕਿਉਂਕਿ ਸਾਡਾ ਫਰਜ਼ ਜਿੱਥੇ ਢਿੱਡ ਭਰਨਾ ਹੈ, ਉੱਥੇ ਸਾਨੂੰ ਇੱਕ ਪੌਸ਼ਟਿਕ ਭੋਜਨ ਦੇਣਾ ਵੀ ਸਾਡੀ ਜ਼ਿੰਮੇਵਾਰੀ ਹੈ। ਸੋ ਨਿਊਟ੍ਰੀਸ਼ਨ ਵੈਲਿਊ 'ਤੇ ਬਹੁਤ ਧਿਆਨ ਰੱਖਣ ਦੀ ਲੋੜ ਹੈ ਕਿ ਕਿੱਥੋਂ ਸਾਡੇ ਨਿਊਟਰੀਐਂਟਸ ਪੂਰੇ ਹੁੰਦੇ ਨੇ। ਸੋ ਉਹਦੇ ਲਈ ਅੱਜ ਮੈਡਮ ਡੀ ਓ ਵੀ ਇੱਥੇ ਹਾਜ਼ਰ ਨੇ, ਉਹਨਾਂ ਨਾਲ ਗੱਲ ਹੋਈ ਕਿ ਕਿਚਨ ਗਾਰਡਨ ਇੱਥੇ ਤਿਆਰ ਹੋਊਗਾ, ਬੇਸ਼ੱਕ ਧਰਤੀ ਮੁਤਾਬਕ ਹੈ, ਚਾਹੇ ਛੋਟਾ ਹੋ ਜਾਏ, ਅਤੇ ਤਾਂ ਕਿ ਬੱਚਿਆਂ ਨੂੰ ਚਾਹੇ ਪੁਦੀਨੇ ਦੀ ਚਟਣੀ ਜਾਂ ਇੱਦਾਂ ਦੀਆਂ ਛੋਟੀ ਚੀਜ਼ ਤਾਂ ਹੋ ਹੀ ਸਕਦੀ ਹੈ, ਉਹ ਸਾਰੀਆਂ ਚੀਜ਼ਾਂ 'ਤੇ ਬੜੀ ਸੋਹਣੀ ਚਰਚਾ ਹੋਈ ਹੈ ਅਤੇ ਬੜਾ ਵਧੀਆ ਲੱਗਿਆ। ਸੋ ਅਸੀਂ ਕਮਿਸ਼ਨ ਵੱਲੋਂ ਸਮੇਂ-ਸਮੇਂ ਸਿਰ ਇਹਨਾਂ ਨੂੰ ਸੂਚਨਾ ਭੇਜਦੇ ਹਾਂ ਜਾਂ ਜੋ ਸਾਡੇ ਮੀਟਿੰਗ ਹੁੰਦੀ ਹੈ, ਉਹਦੀਆਂ ਜਿਹੜੀਆਂ ਵੀ ਅਸੀਂ ਹਦਾਇਤਾਂ ਭੇਜੀਆਂ ਜਾਂਦੀਆਂ ਨੇ, ਉਹ ਲਾਗੂ ਹੋ ਜਾਂਦੀਆਂ ਨੇ। ਸੋ ਅੱਜ ਦੀ ਵਿਜ਼ਿਟ ਇੱਥੇ ਜਿਹੜੀ ਸੀਗੀ ਕੋਟਲਾ ਬਜਵਾੜਾ 'ਚ ਬੜੀ ਵਧੀਆ ਰਹੀ। ਸੋ ਤੁਹਾਡਾ ਧੰਨਵਾਦ।